ਰਾਗੁ ਸੋਰਿਠ ਬਾਣੀ ਰੈਦਾਸ ਜੀਓ ਕੀ ਪਾਂਡੇ ਕੈਸੀ ਪੂਜ ਰਚੀ ਰੇ। ਸਤ ਬੋਲੇ ਸੋਈ ਸਤਵਾਦੀ, ਝੂਠੀ ਬਾਤ ਬਚੀ ਰੇ। ਟੇਕ ਜੋ ਬਨਾਸੀ ਸਭ ਕਾ ਕਰਤਾ, ਵਿਆਪ ਰਹਿਓ ਸਭ ਠੌਰ ਰੇ। ਪੰਚ ਤਤ ਕਾ ਕੀਆ ਪਸਾਰਾ, ਸੋ ਜੋਹੀ ਕਿਦੂ ਔਰ ਰੇ। ਤੂੰ ਜੋ ਕਹਿਤ ਹੈ ਜੋਹੀ ਕਰਤਾ, ਜਾਕੇ ਮਨੁੱਖ ਕਰੇ ਰੇ। ਤਾਰਨ ਸਕਤ ਸਹੀ ਜੇ ਜਾਮੈ, ਤੋ ਆਪਨ ਕਿਉ ਨਾ ਤੇਰੇ ਰੇ। ਇਹੀ ਭਰੋਸੇ ਸਭ ਜਗ ਬੂੜਾ, ਸੁਣ ਪੰਡਤ ਕੀ ਬਾਤ ਰੇ। ਜਾਕੇ ਦਰਸ ਕੌਣ ਗੁਣ ਛੁਟਾ, ਸਭ ਜਗ ਆਇਆ ਕੁਜਾਤ ਰੇ। ਜਾਕੀ ਸੇਵ ਸੂਲ ਨਹੀਂ ਭਾਜੇ, ਕਟੇ ਨ ਸੰਸੇ ਪਾਸ ਰੇ। ਸੋਚ ਵਿਚਾਰ ਦੇਖਿਆ ਮੂਰਤ, ਸੋ ਛਾਡੀ ਰੈਦਾਸ ਰੇ। ਜਾਕੀ ਸੇਵ ਸੂਲ ਨਹੀਂ ਭਾਜੇ, ਕਟੇ ਨ ਸੰਸੇ ਪਾਸ ਰੇ। ਸੋਚ ਵਿਚਾਰ ਦੇਖਿਆ ਮੂਰਤ, ਜੋ ਛਾਡੀ ਰੈਦਾਸ ਰੇ। ਇਹ ਸ਼ਬਦ ਸਤਿਗੁਰੂ ਰੈਦਾਸ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਬਾਹਰਲੇ ਗ੍ਰੰਥਾਂ ਦੇ ਵਿੱਚ ਸੁਸ਼ੋਭਿਤ ਹੈ। ਧੰਨ ਧੰਨ ਚਵਰ ਛੱਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹ ਦਰਜ ਨਹੀਂ ਹੈ। ਸਤਿਗੁਰੂ ਇਸ ਸ਼ਬਦ ਦੇ ਵਿੱਚ ਸਮਝਾਉਣ ਕਰ ਰਿਹਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਵੱਖਰੇ ਕਰਮਕਾਂਡ ਜਿਹੜੇ ਹੈ, ਕੋਈ ਮੂਰਤੀ ਪੂਜਾ ਹੈ, ਵੱਖ-ਵੱਖ ਤਰ੍ਹਾਂ ਦੀ ਹੋਰ ਪੂਜਾ ਕਰਦੇ ਹੈ, ਜਿਹੜੇ ਦਿਖਾਵੇ ਦੇ ਭਰਮ ਹੈ, ਇਹ ਸਭ ਝੂਠੇ ਹੈ। ਕਿਉਂਕਿ ਇਹ ਬ੍ਰਹਿਮੰਡ ਪੂਰੇ ਦਾ ਪੂਰਾ ਪੰਜ ਤੱਤਾਂ ਦਾ ਬਣਿਆ ਹੋਇਆ ਤੇ ਇਹਦੇ ਵਿੱਚ ਪਰਮਾਤਮਾ ਘਟ ਘਟ ਦੇ ਵਿੱਚ ਵਸ ਰਿਹਾ ਹੈ, ਕਣ ਕਣ ਦੇ ਵਿੱਚ ਬਿਰਾਜਮਾਨ ਹੈ। ਸੋ ਉਹਨਾਂ ਨੇ ਜਿੱਥੇ ਕਰਮ ਕਾਂਡਾਂ ਦੀ ਨਿੰਦਿਆ ਕੀਤੀ, ਉੱਥੇ ਨਾਲ ਦੀ ਨਾਲ ਲੋਕਾਂ ਨੂੰ ਇਹ ਸੰਦੇਸ਼ ਵੀ ਦਿੱਤਾ ਕਿ ਸਭ ਉਸ ਪਰਮਾਤਮਾ ਦੇ ਬਣਾਏ ਹੋਏ ਜੀਵ ਹੈ, ਇਹਨਾਂ ਦੇ ਅੰਦਰ ਹੀ ਪਰਮਾਤਮਾ ਵਸਦਾ ਹੈ, ਸਿਰਫ ਸ਼ਬਦ ਨੂੰ ਖੋਜਣ ਦੀ ਲੋੜ ਹੈ। ਗੁਰ ਕਾ ਸ਼ਬਦ ਸੁਰਤ ਕੁਦਾਲੀ, ਇਹਨਾਂ ਜਦੋਂ ਸੁਰਤ ਦੇ ਨਾਲ ਸੁਰਤ ਦੀ ਰੰਬੀ ਬਣਾ ਕੇ ਖੋਦਿਆ ਗਿਆ ਸ਼ਬਦ ਨੂੰ ਗੁਰੂ ਦੇ ਨੂੰ, ਤਾਂ ਉਸ ਵੇਲੇ ਸਾਨੂੰ ਇਹ ਗਿਆਨ ਜਿਹੜਾ ਅਨੁਭਵ ਹੁੰਦਾ। ਸੋ ਉਸ ਵੇਲੇ ਦੇ ਪਾਂਡੇ ਨੂੰ, ਪੰਡਤ ਨੂੰ ਕਹਿ ਰਹੇ ਹੈ, ਪਾਂਡੇ ਕੈਸੀ ਪੂਜ ਰਚੀ ਰੇ। ਕਹਿੰਦੇ ਤੂੰ ਕਿਹੜੀ ਪੂਜ ਰਚਾ ਕੇ ਬੈਠਾ, ਤੂੰ ਆਪਣਾ ਭੇਸ ਬਣਾ ਲਿਆ ਔਰ ਮੂਰਤੀ ਪੂਜਾ ਕਰਨੀ ਸ਼ੁਰੂ ਕਰ ਲਈ। ਇਹ ਕਿਸ ਤਰ੍ਹਾਂ ਦੀ ਪੂਜਾ ਤੂੰ ਕਰ ਰਿਹਾ? ਕਿਉਂਕਿ ਬਾਣੀ ਨੇ ਸਾਰੇ ਹੀ ਮੂਰਤੀ ਪੂਜਾ ਦਾ ਖੰਡਨ ਕੀਤਾ ਹੈ। ਸੱਤ ਬੋਲੇ ਸੋਈ ਸਤਵਾਦੀ, ਝੂਠੀ ਬਾਤ ਬਚੀ ਰੇ। ਕਹਿੰਦੇ ਜੋ ਸੱਚ ਬੋਲਦਾ ਹੈ ਇਹੋ ਹੀ ਇੱਕ ਧਰਮ ਹੈ, ਬਾਕੀ ਤਾਂ ਸਭ ਕੁਝ ਝੂਠਾ ਹੈ, ਕਿਉਂਕਿ ਸੱਚ ਦਾ ਮਾਰਗ ਬੜਾ ਔਖਾ ਹੈ। ਸੱਚ ਦੇ ਮਾਰਗ ਤੇ ਚੱਲਣਾ ਜਿਹੜਾ, ਇਸੇ ਕਰਕੇ ਸੱਚਿਆਰ ਬਣਨਾ ਜਦੋਂ ਸੱਚ ਦੇ ਮਾਰਗ ਨੂੰ ਅਪਣਾਵਾਂਗੇ। ਕਿਸੇ ਦੇ ਨਾਲ ਧੋਖਾ ਨਹੀਂ ਕਰਨਾ, ਕਿਸੇ ਦਾ ਹੱਕ ਨਹੀਂ ਮਾਰਨਾ, ਕਿਸੇ ਨੂੰ ਮਾੜਾ ਬੋਲਣਾ ਨਹੀਂ, ਹਰ ਇੱਕ ਤੇ ਦਇਆ ਕਰਨੀ ਹੈ, ਆਪਣੇ ਤੋਂ ਵੱਡੇ ਦਾ ਸਤਿਕਾਰ ਕਰਨਾ, ਛੋਟੇ ਨੂੰ ਪਿਆਰ ਕਰਨਾ, ਕਿਰਤ ਕਰਨੀ, ਵੰਡ ਕੇ ਛਕਣਾ, ਨਾਮ ਜਪਣਾ, ਸਰਬੱਤ ਦਾ ਭਲਾ ਕਰਨਾ। ਇਹ ਭਗਤੀ ਲਹਿਰ ਦਾ ਇੱਕ ਦਸਤੂਰ ਹੈ, ਇਹ ਉਹਨਾਂ ਦਾ ਇੱਕ ਮਾਰਗ ਹੈ ਜਿਹੜਾ ਕਿ ਸੱਚ ਦਾ ਮਾਰਗ ਹੈ, ਸਬਰ ਸੰਤੋਖ ਚ ਰਹਿਣਾ। ਇਸੇ ਕਰਕੇ ਉਹ ਕਹਿੰਦੇ ਤੂੰ ਜੋ ਕਹਿ ਰਿਹਾ ਕਿ ਮੈਂ ਪੂਜਾ ਕਰ ਰਿਹਾ, ਇਹ ਸੱਚ ਦੀ ਪੂਜਾ ਨਹੀਂ ਹੈ, ਇਹ ਧਰਮ ਦਾ ਮਾਰਗ ਨਹੀਂ ਹੈ। ਇਸੇ ਕਰਕੇ ਸਤਿਗੁਰੂ ਫਰੀਦ ਮਹਾਰਾਜ ਜੀ ਨੇ ਕਿਹਾ, ਬੋਲੀਏ ਸੱਚ ਧਰਮ ਝੂਠ ਨਾ ਬੋਲੀਏ, ਜੋ ਗੁਰ ਦੱਸੇ ਬਾਟ ਮਰੀਦਾ ਜੋਲੀਏ। ਜੋ ਗੁਰੂ ਦੇ ਸ਼ਬਦ ਦੇ ਵਿੱਚੋਂ ਸਾਨੂੰ ਮਿਲਦਾ ਹੈ, ਅਸੀਂ ਉਹਨੂੰ ਮੰਨੀਏ ਅਤੇ ਸੱਚ ਨੂੰ ਧਰਮ ਅਪਣਾਈਏ। ਜੇ ਕੋਈ ਸੱਚ ਬੋਲਦਾ ਤਾਂ ਇਹੋ ਹੀ ਧਰਮ ਹੈ, ਹੋਰ ਕੋਈ ਧਰਮ ਨਹੀਂ ਹੁੰਦਾ। ਅਸੀਂ ਕਿਸੇ ਨੂੰ ਕਹਿਣ ਲੱਗ ਪਈਏ ਕਿ ਉਹ ਮੁਸਲਮਾਨ ਹੈ, ਲੇਕਿਨ ਮੁਸਲਮਾਨਾਂ ਦੇ ਧਰਮ ਦੇ ਉੱਤੇ ਉਹ ਚੱਲਦਾ ਨਹੀਂ, ਉਹਦੇ ਮਨ ਦੇ ਵਿੱਚ ਉਹਦੇ ਸੰਸਕਾਰ ਨਹੀਂ ਗੇ ਸਿਹਤ ਦੇ ਨਾਲ, ਉਹ ਹੱਕ ਹਲਾਲ ਦੇ ਕਿਰਤ ਨਹੀਂ ਕਰ ਰਿਹਾ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਜਿਹੜਾ ਸੱਚ ਹੈ ਇਹੋ ਹੀ ਧਰਮ ਹੈ, ਸੱਚ ਦਾ ਮਾਰਗ ਹੀ ਸਾਰਾ ਕੁਛ ਹੈ, ਬਾਕੀ ਸਭ ਝੂਠ ਹੈ। ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਉਸ ਪਰਮਾਤਮਾ ਦੇ ਨਾਮ ਤੋਂ ਬਿਨਾਂ ਸਭ ਕੁਝ ਝੂਠਾ ਹੈ। ਜੋ ਅਵਿਨਾਸੀ ਸਭ ਕਾ ਕਰਤਾ ਵਿਆਪ ਰਹੋ ਸਭ ਠੌਰ ਰੇ। ਉਹ ਜੋ ਕਹਿੰਦੇ ਨਾਸ਼ ਨਹੀਂ ਹੁੰਦਾ, ਜਿਹੜਾ ਕਾਇਮ ਦਾਇਮ ਸਦਾ ਪਾਤਸ਼ਾਹੀ ਹੈ, ਉਹ ਜੋ ਕਰਤਾ ਹੈ ਉਹ ਤਾਂ ਹਰ ਇੱਕ ਜਗ੍ਹਾ ਬਿਰਾਜਮਾਨ ਹੈ, ਕਣ ਕਣ ਦੇ ਵਿੱਚ ਵਸ ਰਿਹਾ ਹੈ। ਜਿਸ ਨੇ ਪੰਚ ਤੱਤ ਕਾ ਕੀਆ ਪਸਾਰਾ, ਸੋ ਜੋ ਹੀ ਕਿਦੂ ਔਰ ਰੇ। ਜਿਸ ਨੇ ਪੰਜ ਤੱਤ ਦਾ ਪਸਾਰਾ ਬਣਾ ਕੇ ਉਹ ਕਿਤੇ ਹੋਰ ਨਹੀਂ ਗਾ, ਉਹ ਉਹਦੇ ਵਿੱਚ ਹੀ ਬੈਠਾ ਹੈ। ਇਸੇ ਕਰਕੇ ਇਹਦੇ ਵਿੱਚ ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਬਣਤਰ ਦੇ ਰਹੇ ਹੈ। ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ, ਵਿੱਚ ਪੰਖੀ ਵਸੇ ਵਿਚਾਰਾ। ਇਹ ਹੱਡੀਆਂ ਦਾ, ਮਾਸ ਦਾ, ਨਾੜੀਆਂ ਦਾ ਪਿੰਜਰ ਬਣ ਗਿਆ। ਇਹਨੂੰ ਜਲ ਦਾ ਜਿਹੜੀ ਥੰਮੀ ਮਿਲੀ ਹੋਈ, ਜਲ ਕੀ ਭੀਤ ਪਵਨ ਕਾ ਦੀਵਾਰ ਹੈ, ਪਵਨ ਕਾ ਥੰਬਾ, ਔਰ ਥੰਮੀ ਜਿਹੜੀ ਹਵਾ ਦੀ ਲੱਗੀ ਹੋਈ ਹੈ, ਜਦੋਂ ਹਵਾ ਬੰਦ ਹੋ ਜਾਂਦੀ ਇਹ ਮਕਾਨ ਜਿਹੜਾ ਗਿਰ ਜਾਂਦਾ। ਇਸੇ ਕਰਕੇ ਉਹ ਕਹਿੰਦੇ ਇਹ ਸਾਰਾ ਪਸਾਰਾ ਜਿਹੜਾ ਉਹਨੇ ਪਸਾਰਾ ਕਰਕੇ ਇਸ ਪਸਾਰੇ ਦੇ ਵਿੱਚ ਉਹ ਆਪ ਬੈਠਾ ਹੈ, ਉਹ ਕਿਤੇ ਗਿਆ ਨਹੀਂ ਹੈ, ਉਹ ਬਾਹਰ ਨਹੀਂ ਹੈ। ਇਸ ਕਰਕੇ ਪਾਂਡੇ, ਇਸ ਜਿਸ ਨੂੰ ਤੂੰ ਲੁੱਟ ਰਿਹਾ, ਜਿਸ ਨਾਲ ਤੂੰ ਧੋਖਾ ਕਰ ਰਿਹਾ, ਉਹਦੇ ਅੰਦਰ ਪਰਮਾਤਮਾ ਖੁਦ ਬੈਠਾ ਹੈ, ਤੇਰੇ ਅੰਦਰ ਵੀ ਬੈਠਾ। ਇਹਨੂੰ ਦੇਖ, ਇਹੋ ਸੱਚ ਹੈ। ਤੂੰ ਜੋ ਕਹਿਤ ਹੈ ਸੋ ਜੋ ਕਰਤਾ, ਜਾ ਕੇ ਮਨੁੱਖ ਕਰੀ ਦੇ। ਕਹਿੰਦੇ ਤੂੰ ਜਿਸ ਮੂਰਤ ਨੂੰ ਕਹਿ ਰਿਹਾ ਇਹੋ ਹੀ ਕਰਤਾ ਹੈ। ਇਹ ਤਾਂ ਕਹਿੰਦੇ ਮਨੁੱਖ ਨੇ ਘੜੀ ਹੈ, ਇਸ ਨੂੰ ਛਾਤੀ ਤੇ ਬੈਠ ਕੇ ਘੜਿਆ ਉਸਨੇ।
ਕਿਉਂਕਿ ਤੂੰ ਜਿਸ ਨੂੰ ਪੂਜ ਰਿਹਾ ਕਹਿੰਦਾ ਇਹੋ ਹੀ ਸਾਰਾ ਕੁਛ ਹੈ, ਇਹ ਤਾਂ ਹੋ ਨਹੀਂ ਸਕਦਾ। ਤੂੰ ਜੋ ਕਹਤਾ ਹੈ ਸੋ ਜੋ ਕਰਤਾ, ਜਾਹਿ ਮਨੁੱਖ ਘੜੀ ਰੇ, ਤਾਰਨ ਸਕਤ ਜਹੀ ਸਹੀ ਜੇ ਮੈਂ, ਤੋ ਤਾਰਨ ਆਪਨ ਕਿਉ ਨਾ ਤਰੇ ਰੇ। ਜੇ ਕਹਿੰਦੇ ਇਹ ਮੂਰਤ ਸੱਚੀ ਹੈ ਤਾਂ ਇਹ ਤਰ ਸਕਦੀ ਸੀ, ਇਹ ਕਿਉਂ ਨਹੀਂ ਤਰਦੀ? ਇਸੇ ਕਰਕੇ ਉਹਨਾਂ ਨੇ ਕਿਹਾ ਕਿ ਮੂਰਤੀ ਪੂਜਾ ਦਾ ਖੰਡਨ ਕੀਤਾ ਉਹਨਾਂ ਨੇ। ਉਹਨਾਂ ਨੇ ਕਿਹਾ ਪਾਤੀ ਤੋੜੇ ਪੂਜ ਰਚਾਵੇ, ਤਾਰਨ ਤਿਰਨ ਕਹੇ ਰੇ, ਮੂਰਤ ਮਾ ਬਸੇ ਪਰਮੇਸ਼ਰ ਤੋਂ ਪਾਣੀ ਮਾਹ ਤੇਰੇ ਰੇ। ਸਤਿਗੁਰੂ ਜਿਹੜਾ ਸ਼ਬਦ ਬਾਹਰ ਬਾਣੀ ਦੇ ਵਿੱਚ ਹੈ, ਉਹਦੇ ਵਿੱਚ ਕਹਿ ਰਹੇ ਕਿ ਜਿਸ ਪੱਥਰ ਨੂੰ ਪੂਜਣ ਲਈ ਤੂੰ ਪੱਤੀਆਂ ਤੋੜ ਰਹੀ ਹੈ, ਉਹ ਤਾਂ ਨਿਰਜੀਵ ਹੈ, ਉਹ ਤਰ ਨਹੀਂ ਸਕਦਾ। ਤੇ ਜਦ ਉਹ ਤਾਰ ਤਰ ਨਹੀਂ ਸਕਦਾ, ਇਹਦੇ ਵਿੱਚ ਪਰਮੇਸ਼ਰ ਹੋ ਨਹੀਂ ਸਕਦਾ, ਤੇ ਤੂੰ ਕਿਵੇਂ ਤਰ ਜਾਵੇਂਗੀ? ਇਹ ਮੂਰਤ ਨਹੀਂ ਤਰ ਸਕਦੀ ਤਾਂ ਤੂੰ ਕਿਵੇਂ ਤਰ ਜਾਊ? ਇਹ ਤੈਨੂੰ ਕਿਵੇਂ ਤਾਰੂ? ਇਸੇ ਕਰਕੇ ਉਹ ਕਹਿੰਦੇ ਜਿਸ ਪਾਹਨ ਕੋ ਪਾਤੀ ਤੋਰੇ ਸੋ ਪਾਹਨ ਨਿਰਜੀਉ। ਇਸ ਪੱਥਰ ਨੂੰ ਮੂਰਤੀ ਪੂਜਾ ਲਈ ਤੂੰ ਜਿਹੜੀਆਂ ਪੱਤੀਆਂ ਤੋੜ ਰਹੀ ਹੈ, ਇਹਨਾਂ ਦੇ ਵਿੱਚ ਤਾਂ ਬ੍ਰਹਮਾ ਵਿਸ਼ਨੂੰ ਮਹੇਸ਼ ਸਾਰੇ ਬਸ ਰਹੇ ਹੈ, ਪਰ ਤੂੰ ਜਿਸ ਦੀ ਪੂਜਾ ਕਰਨ ਲਈ ਤੋੜ ਰਹੀ ਹੈ ਉਹ ਤਾਂ ਨਿਰਜੀਵ ਹੈ। ਇਸੇ ਕਰਕੇ ਉਹਨਾਂ ਨੇ ਕਿਹਾ ਤੂੰ ਜੋ ਕਹਤਾ ਹੈ ਸੋ ਜੋ ਕਰਤਾ, ਜਾ ਕੇ ਮਨੁੱਖ ਘੜੇ ਰੇ, ਤਾਰਨ ਸਖਤ ਸਹੀ ਜੇ ਮੈਂ, ਤੋ ਆਪਣ ਕਿਉ ਨਾ ਤੇਰੇ ਰੇ। ਜੇ ਕਹਿੰਦੇ ਇਹਦੇ ਵਿੱਚ ਸ਼ਕਤੀ ਹੁੰਦੀ ਤਰਨ ਦੀ ਤੇ ਇਹ ਆਪ ਤਰ ਸਕਦਾ ਸੀ, ਇਹ ਮੂਰਤ ਆਪ ਤਰ ਸਕਦੀ ਸੀ, ਕਿਉਂ ਨਹੀਂ ਤਰ ਸਕੀ? ਜੋ ਤੂੰ ਕਰ ਰਿਹਾ ਇਸ ਦੇ ਹੀ ਵਿਸ਼ਵਾਸ ਦੇ ਵਿੱਚ ਆ ਕੇ ਅਗਲੇ ਪੰਕਤੀ ਦੇ ਵਿੱਚ ਕਹਿ ਰਹੇ, ਇਹੀ ਭਰੋਸੇ ਸਭ ਜਗ ਬੂੜਾ, ਸੁਣ ਪੰਡਤ ਕੀ ਬਾਤ ਰੇ, ਜਾ ਕੇ ਦਰਸ਼ ਕੌਣ ਗੁਣ ਛੁੱਟਾ, ਸਭ ਜਗ ਆਇਓ ਪੁਜਾਤ ਰੇ। ਹੇ ਪੰਡਤ ਕਹਿੰਦੇ ਤੇਰੇ ਭਰੋਸੇ ਤੇ ਦੁਨੀਆ ਸਾਰੀ ਵਿਸ਼ਵਾਸ ਕਰਕੇ ਚੱਲ ਪਈ ਹੈ, ਤੇ ਦੁਨੀਆ ਕਿਵੇਂ ਤਰੂਗੀ? ਸਾਰੇ ਹੀ ਕੁਰਸਤੇ ਤੇ ਪੈ ਗਏ। ਦੱਸ ਕਿਹੜਾ ਗੁਣ ਹੈ ਜਿਸ ਨਾਲ ਇਹ ਤਰ ਸਕਦੇ ਹੈ? ਜਾ ਕੇ ਦਰਸ਼ ਕੌਣ ਗੁਣ ਛੁੱਟਾ, ਇਸ ਮੂਰਤੀ ਦੇ ਵਿੱਚ ਦੱਸ ਕਿਹੜਾ ਗੁਣ ਹੈ ਜਿਹੜੇ ਕਿ ਇਹੋ ਜਗਤ ਨੂੰ ਤਾਰ ਸਕਦੀ ਹੈ। ਸਾਰਾ ਜਗਤ ਜਿਹੜਾ ਹੈ ਉਹ ਕੁਰਾਹੇ ਪੈ ਗਿਆ, ਸਿਰਫ ਇਸ ਕਰਕੇ ਕਿ ਤੂੰ ਲੋਕਾਂ ਨੂੰ ਇਹ ਕਹਿ ਰਿਹਾ ਕਿ ਇਸ ਮੂਰਤ ਦੇ ਵਿੱਚ ਪਰਮੇਸ਼ਰ ਵਸਦਾ, ਇਸ ਦੇ ਵਿੱਚ ਤਾਂ ਉਹ ਗੁਣ ਹੀ ਹੈ ਨਹੀਂ ਕੋਈ। ਇਹ ਤਾਂ ਮਨੁੱਖ ਨੇ ਆਪ ਘੜਿਆ ਇਸ ਨੂੰ ਪੱਥਰ ਨੂੰ, ਤੇ ਕਿਵੇਂ ਤਾਰੂਗਾ? ਅਗਲੀ ਪੰਕਤੀ 'ਚ ਕਹਿ ਰਿਹਾ ਹੈ, ਜਾ ਕੀ ਸੇਵ ਸੂਲ ਨੇ ਭਾਜੇ, ਕਟੇ ਨਾ ਸੰਸੇ ਪਾਸ ਰੇ, ਸੋਚ ਵਿਚਾਰ ਦੇਖਿਆ ਮੂਰਤ ਸੋ ਛਾਡੀ ਰੈਦਾਸ। ਕਹਿੰਦੇ ਜਿਹੜੀ ਮੂਰਤ ਇੱਕ ਛੋਟਾ ਜਿਹਾ ਦੁੱਖ ਨਹੀਂ ਦੂਰ ਕਰ ਸਕੀ, ਉਹ ਇਸ ਭਰਮ ਨੂੰ ਕਿਵੇਂ ਦੂਰ ਕਰ ਦੂਗੀ? ਇਹ ਭਰਮ ਬਹੁਤ ਵੱਡਾ ਹੈ। ਤਾਂ ਕਹਿ ਰਿਹਾ ਇਸ ਦੇ ਵਿੱਚ ਪਰਮੇਸ਼ਰ ਹੈ, ਪਰਮੇਸ਼ਰ ਤੇਰੇ ਵਿੱਚ ਹੈ, ਜੀਵਾਂ ਦੇ ਵਿੱਚ ਹੈ, ਜਿਹੜੇ ਪੂਜ ਰਹੇ ਉਹਨਾਂ ਦੇ ਵਿੱਚ ਹੈ, ਪਰ ਤੂੰ ਨਿਰਜੀਵ ਨੂੰ ਪੂਜ ਰਿਹਾ।
ਇਸੇ ਕਰਕੇ ਉਹਨਾਂ ਨੇ ਕਿਹਾ, ਤੇਰੀ ਜਿਹੜੀ ਪੂਜਾ ਇਹ ਗਲਤ ਹੈ, ਇਹ ਕਿੱਦਾਂ ਦੀ ਪੂਜਾ ਤੂੰ ਬਣਾ ਲਈ ਹੈ? ਸੋਚ ਵਿਚਾਰ ਦੇਖਿਆ ਮੂਰਤ ਸੋ ਛਾਡੀ ਰੈਦਾਸ ਰੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਕਿ ਇਹ ਮੈਂ ਸਾਰਾ ਕੁਝ ਦੇਖ ਕੇ ਕਿ ਇਸ ਮੂਰਤ ਦੇ ਵਿੱਚ ਪਰਮਾਤਮਾ ਨਹੀਂ ਬਸਦਾ, ਪਰਮਾਤਮਾ ਬੰਦੇ ਦੇ ਅੰਦਰ ਬਸਦਾ ਹੈ, ਸ਼ਬਦ ਦੇ ਨਾਲ ਖੋਜਣਾ ਪੈਣਾ। ਸੋ ਜੇਕਰ ਅਸੀਂ ਖੋਜਾਂਗੇ, ਕਿਉਂਕਿ ਜਿਹੜਾ ਸ਼ਬਦ ਹੈ ਇਹ ਗੁਰੂ ਹੈ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਇਸ ਨੂੰ ਖੋਜਣਾ ਪੈਣਾ। ਜੇਕਰ ਖੋਜਿਆ ਨਾ ਤੇ ਅਸੀਂ ਪਾ ਨਹੀਂ ਸਕਦੇ। ਜਿੰਨੀ ਮਰਜ਼ੀ ਅਸੀਂ ਕਰਮ ਕਾਂਡ ਕਰ ਲਈਏ, ਦਿਖਾਵੇ ਕਰ ਲਈਏ, ਇਹ ਸਾਰਾ ਭਰਮ ਹੈ। ਇਸ ਭਰਮ ਨੂੰ ਛੱਡਣਾ ਪੈਣਾ, ਕਿਉਂਕਿ ਪੰਜ ਤੱਤ ਦਾ ਪੁਤਲਾ ਜਿਹੜਾ ਹੈ ਉਹਨੂੰ ਬਣਾਇਆ, ਇਹ ਸਾਰਿਆਂ ਦੇ ਵਿੱਚ ਪੰਜ ਤੱਤ ਹੈ ਔਰ ਆਪ ਉਹ ਅੰਦਰ ਬੈਠਾ ਹੈ, ਉਹ ਕਿਤੇ ਬਾਹਰ ਨਹੀਂ ਗਿਆ। ਕਹਿ ਰਵਿਦਾਸ, ਉਹ ਜਦੋਂ ਅੰਦਰ ਬੈਠੇ ਹੱਥ ਪੈ ਨੇਰੇ, ਕਹਿ ਰਵਿਦਾਸ ਹੱਥ ਪੈ ਨੇਰੇ ਸਹਿਜੇ ਹੋਏ ਸੋ ਹੋਈ। ਉਹ ਦੂਰ ਨਹੀਂ ਹੈ, ਅੰਦਰ ਬੈਠੇ ਹੈ। ਉਸ ਨੂੰ ਅੰਦਰੋਂ ਸ਼ਬਦ, ਗੁਰੂ ਦੇ ਸ਼ਬਦ ਦੇ ਨਾਲ ਖੋਜਣਾ ਪੈਣਾ, ਸੁਰਤ ਟਿਕਾਉਣੀ ਪੈਣੀ ਹੈ। ਸੋ ਪੰਡਤ ਨੂੰ ਜੋ ਇਹ ਗੱਲ ਸਮਝਾਈ ਹੈ ਉਸ ਸਮੇਂ ਦੇ ਵਿੱਚ ਕਿ ਇਸ ਮੂਰਤੀ ਪੂਜਾ ਨਾ ਕਰੋ, ਮੂਰਤੀ ਪੂਜਾ ਦਾ ਖੰਡਨ ਕੀਤਾ ਅਤੇ ਇਹ ਦੱਸਿਆ ਕਿ ਇਸ ਭਰੋਸੇ ਦੇ ਵਿੱਚ ਆ ਕੇ ਸਾਰਾ ਸੰਸਾਰ ਕਰਾਹੇ ਪੈ ਗਿਆ। ਇਸ ਸੰਸਾਰ ਨੂੰ ਬਚਾਉਣ ਲਈ ਸੱਚ ਤੇ ਬੋਲੋ, ਸੱਚ ਦੇ ਮਾਰਗ ਨੂੰ ਅਪਣਾਓ। ਸੱਚ ਜਿਹੜਾ ਅਸਲੀ ਧਰਮ ਜਿਹੜਾ ਸੱਚ ਹੈ, ਦੁਨੀਆ ਦੇ ਮਨੁੱਖਤਾ ਦੇ ਭਲੇ ਲਈ ਸੱਚ ਦੇ ਮਾਰਗ ਨੂੰ ਅਪਣਾਓ, ਤਾਂ ਕਿ ਕਿਸੇ ਦੇ ਨਾਲ ਵੈਰ ਨਾ ਰਵੇ, ਕਿਸੇ ਦੇ ਨਾਲ ਧੋਖਾ ਨਾ ਕਰੀਏ, ਕਿਰਤ ਕਰੀਏ, ਵੰਡ ਕੇ ਛਕੀਏ। ਇਹੋ ਹੀ ਉਪਦੇਸ਼ ਉਹਨਾਂ ਨੇ ਦਿੱਤਾ। ਸੋ ਆਓ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਕਰਮ ਕਾਂਡਾਂ ਦੀ ਪੂਜਾ ਜਿਹੜੀ ਛੱਡ ਦਈਏ, ਦਿਖਾਵੇ ਦੀ ਪੂਜਾ ਛੱਡ ਦਈਏ, ਅਸਲੀ ਮਨ ਨੂੰ ਸਾਧੀਏ, ਮਨ ਨੂੰ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਲਾਉਣ ਲਈ, ਅਫਰ ਅਵਸਥਾ ਚ ਲਿਜਾਣ ਲਈ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਤਿਆਗ ਦਈਏ, ਇਸ ਤੋਂ ਛੁਟਕਾਰਾ ਪਾਈਏ। ਕਿਉਂਕਿ ਪੰਚੋ ਥਕਤ ਪੈ ਜਹਾਂ ਤਹਾਂ ਜਹਾਂ ਤਹਾਂ ਥਿਤੀ ਪਾਈ, ਜਾ ਕਾਰਨ ਮੈਂ ਦੌਰਿਓ ਫਿਰਤੈ ਸੋ ਅਬ ਘਟ ਮੈਂ ਪਾਈ। ਉਹ ਤਾਂ ਅੰਦਰ ਹੀ ਬੈਠਾ, ਸਿਰਫ ਇਹ ਪੰਜੇ ਜਿਹੜੇ ਚੋਰ ਹੈ ਇਹਨਾਂ ਨੂੰ ਥਕਾਉਣਾ ਪੈਣਾ। ਇਹ ਜਿੱਥੇ ਥੱਕ ਗਏ ਉੱਥੋਂ ਤੁਹਾਨੂੰ ਮਾਰਗ ਜਿਹੜਾ ਅਸਲੀ ਸੱਚ ਦਾ ਮਿਲ ਜਾਣਾ। ਸੋ ਆਓ ਗੁਰੂ ਮਹਾਰਾਜ ਦੇ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਗੁਰੂ ਮਹਾਰਾਜ ਦੇ ਚਰਨਾਂ 'ਚ ਫਤਿਹ ਬੁਲਾਈਏ ਅਤੇ ਅਰਦਾਸ ਕਰੀਏ ਕਿ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ ਅਤੇ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਨੂੰ ਨਾਮ ਦੇ ਵਿੱਚ, ਨਾਮ ਦੇ ਲੇਖੇ ਲਾਉਣ ਲਈ, ਪਰਮਾਤਮਾ ਦੇ ਸਿਮਰਨ ਦੇ ਵਿੱਚ ਲਾਉਣ ਲਈ ਬਲ ਬਖਸ਼ੋ। ਇਹੋ ਹੀ ਅਰਦਾਸ ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।